नाम ही खो दोगे तो किधर जाओगे और पहचान खो दोगे सिद्धू तो बिखर जाओगे। ਇਹ ਇੱਥੇ ਖੜਾ ਹੋ ਕੇ ਇੱਥੇ ਖੜਾ ਹੋ ਕੇ ਕਹਿੰਦਾ ਕਿ ਪੰਜਾਬ ਦਾ ਵਿਰਸਾ ਮਰਨ ਨਹੀਂ ਦਊਂ, ਕੋਈ ਪੰਜਾਬੀ ਹਾਰਨ ਨਹੀਂ ਦਊਂ, ਤੇ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਰਾਜ ਦੇ ਕੇ ਐਸਾ ਜਿਤਾਊਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਰੱਖਿਆ। ਬੋਲੇ ਸੋ ਨਿਹਾਲ। ਇਹ ਇਸ ਕਰਕੇ ਕਹਿਣਾ ਕਿ ਸਿੱਖ ਰਾਜ ਕਹਾਉਂਦਾ ਸੀ ਉਹ। ਅੱਜ ਜੇ ਉਹ ਰਾਜ ਬਰਕਰਾਰ ਰਿਹਾ ਹੁੰਦਾ, ਵੀਹ ਕਰੋੜ ਦੀ ਆਬਾਦੀ ਹੁੰਦੀ ਉਹਦੀ, ਦਸ ਸੂਬੇ ਜਿਹੜੇ ਅੱਜ ਸਟੇਟ ਬਣੇ ਆ, ਇਹ ਦਸ ਸੂਬੇ ਹੁੰਦੇ, ਉਹਦੇ ਚ ਪੰਤਾਲੀ ਪਰਸੈਂਟ ਮੁਸਲਮਾਨ ਭਾਈ ਸੀ ਉਹਦੇ। ਮੈਂ ਕਿਉਂ ਕਹਿਣਾ ਇਹ? ਕਿਉਂਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਮ, ਗੁਰਾਂ ਦੇ ਨਾਮ, ਗੁਰਾਂ ਦੇ ਨਾਮ। ਪੰਤਾਲੀ ਪਰਸੈਂਟ ਮੁਸਲਮਾਨ ਵੀਰ ਸੀ ਪੰਜਾਬ ਦੇ ਸਿੱਖ ਰਾਜ 'ਚ, ਵੀਹ ਪਰਸੈਂਟ ਹਿੰਦੂ ਭਰਾ ਸੀ ਸਿੱਖ ਰਾਜ 'ਚ, ਤੇ ਦਸ ਪਰਸੈਂਟ ਸਿੱਖ ਸੀ। ਫਿਰ ਵੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਹਾਉਂਦਾ ਸੀ, ਸਿੱਖ ਰਾਜ। ਕਿਉਂ? ਕਿਉਂਕਿ ਉਹਨੂੰ ਚਲਾਉਣ ਵਾਲਾ ਗੁਰੂ ਦਾ ਫਲਸਫਾ ਸੀ, ਗੁਰੂ ਦਾ ਫਲਸਫਾ ਸਰਬੱਤ ਦਾ ਭਲਾ ਸੀ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ ਸੀ। ਉਸ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ। ਤੇ ਜਦੋਂ ਬੜ੍ਹਕ ਮਾਰਦਾ ਸੀ ਨਾ ਪਹਾੜੀ ਦੇ ਉੱਤੇ ਖੜ ਕੇ ਮਹਾਰਾਜਾ ਰਣਜੀਤ ਸਿੰਘ, ਤੇ ਗੋਰੇ ਸਤਲੁਜ ਨਹੀਂ ਸੀ ਟੱਪਦੇ, ਗੈਰ ਛੱਡ ਦਿੰਦੇ। ਠੋਕੋ ਤਾੜੀ ਉਸ ਸੂਰਮੇ ਦੇ ਨਾਂ ਤੇ ਜਿਹਦਾ ਜਨਮ ਸਥਾਨ ਆ ਸਾਹਮਣੇ ਹੈ, ਉਹਨੂੰ ਭੁੱਲ ਗਏ। नाम ही खो दोगे तो किधर जाओगे और पहचान खो दोगे सिद्धू तो बिखर जाओगे। ਇਹ ਇੱਥੇ ਖੜਾ ਹੋ ਕੇ ਇੱਥੇ ਖੜਾ ਹੋ ਕੇ ਕਹਿੰਦਾ ਕਿ ਪੰਜਾਬ ਦਾ ਵਿਰਸਾ ਮਰਨ ਨਹੀਂ ਦਊਂ, ਕੋਈ ਪੰਜਾਬੀ ਹਾਰਨ ਨਹੀਂ ਦਊਂ, ਤੇ ਪੰਜਾਬ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਰਾਜ ਦੇ ਕੇ ਐਸਾ ਜਿਤਾਊਂ ਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਯਾਦ ਰੱਖਿਆ। ਬੋਲੇ ਸੋ ਨਿਹਾਲ। ਇਹ ਇਸ ਕਰਕੇ ਕਹਿਣਾ ਕਿ ਸਿੱਖ ਰਾਜ ਕਹਾਉਂਦਾ ਸੀ ਉਹ। ਅੱਜ ਜੇ ਉਹ ਰਾਜ ਬਰਕਰਾਰ ਰਿਹਾ ਹੁੰਦਾ, ਵੀਹ ਕਰੋੜ ਦੀ ਆਬਾਦੀ ਹੁੰਦੀ ਉਹਦੀ, ਦਸ ਸੂਬੇ ਜਿਹੜੇ ਅੱਜ ਸਟੇਟ ਬਣੇ ਆ, ਇਹ ਦਸ ਸੂਬੇ ਹੁੰਦੇ, ਉਹਦੇ ਚ ਪੰਤਾਲੀ ਪਰਸੈਂਟ ਮੁਸਲਮਾਨ ਭਾਈ ਸੀ ਤੇ ਮੈਂ ਕਿਉਂ ਕਹਿਣਾ ਹੈ? ਕਿਉਂਕਿ ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜੀਵੇ ਗੁਰਾਂ ਦੇ ਨਾਮ, ਗੁਰਾਂ ਦੇ ਨਾਮ, ਗੁਰਾਂ ਦੇ ਨਾਮ। ਪੰਤਾਲੀ ਪਰਸੈਂਟ ਮੁਸਲਮਾਨ ਵੀਰ ਸੀ ਪੰਜਾਬ ਦੇ ਸਿੱਖ ਰਾਜ, ਵੀਹ ਪਰਸੈਂਟ ਹਿੰਦੂ ਭਰਾ ਸੀ ਸਿੱਖ ਰਾਜ 'ਚ ਤੇ ਦਸ ਪਰਸੈਂਟ ਸਿੱਖ ਸੀ। ਫਿਰ ਵੀ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਿੱਖ ਰਾਜ ਕਹਾਉਂਦਾ ਸੀ, ਸਿੱਖ ਰਾਜ। ਕਿਉਂ? ਕਿਉਂਕਿ ਉਹਨੂੰ ਚਲਾਉਣ ਵਾਲਾ ਗੁਰੂ ਦਾ ਫਲਸਫਾ ਸੀ, ਗੁਰੂ ਦਾ ਫਲਸਫਾ ਸਰਬੱਤ ਦਾ ਭਲਾ ਸੀ, ਮਾਨਸ ਕੀ ਜਾਤ ਸਭੈ ਏਕੇ ਪਹਿਚਾਨਬੋ ਸੀ। ਉਸ ਰਾਜ ਦੇ ਵਿੱਚ ਹਰ ਧਰਮ ਦਾ ਸਨਮਾਨ ਸੀ। ਤੇ ਜਦੋਂ ਬੜ੍ਹਕ ਮਾਰਦਾ ਸੀ ਨਾ ਪਹਾੜੀ ਦੇ ਉੱਤੇ ਖੜ ਕੇ ਮਹਾਰਾਜਾ ਰਣਜੀਤ ਸਿੰਘ, ਤੇ ਗੋਰੇ ਸਤਲੁਜ ਨਹੀਂ ਸੀ ਟੱਪਦੇ, ਗੈਸ ਛੱਡ ਦਿੰਦੇ। ਠੋਕੋ ਤਾੜੀ ਉਸ ਸੂਰਮੇ ਦੇ ਨਾਂ ਤੇ ਜਿਹਦਾ ਜਨਮ ਸਥਾਨ ਆ ਸਾਹਮਣੇ ਹੈ, ਉਹਨੂੰ ਭੁੱਲ ਗਏ।